ਏ ਆ ਭੈਣ ਮਨਪ੍ਰੀਤ ਗਾਈਸ ਵੀਰੇ ਦੇ ਨਾਂ ਤੇ ਤੁਸੀਂ ਅਕਸਰ ਹੀ ਇਹਨੂੰ ਰੀਲਾਂ ਬਣਾਉਂਦੇ ਦੇਖਦੇ ਹੋਵੋਗੇ ਇਹ ਵੀ ਅੱਜ ਪਿਆਰ ਕਹਾਣੀ ਤੁਹਾਨੂੰ ਸੁਣਾਉਣੀ ਆ ਕਿ ਕਿਵੇਂ ਭੈਣ ਦਾ ਪਿਆਰ ਪ੍ਰਵਾਨ ਚੜਿਆ ਭੈਣ ਦੱਸਦੀ ਹੈ ਕਿ ਪਹਿਲਾਂ ਇਸ ਦਾ ਵਿਆਹ ਹੋਇਆ ਉਸ ਤੋਂ ਬਾਅਦ ਉੱਥੇ ਡਿਸਪਿਊਟ ਹੋਣ ਕਰਕੇ ਇਹਦੀ ਜ਼ਿੰਦਗੀ ਬਹੁਤ ਔਖੀ ਹੋ ਗਈ ਭੈਣ ਦੱਸਦੀ ਹੈ ਕਿ ਫਿਰ ਇਹ ਵਿਆਹ ਦੁਬਾਰਾ ਕਰਾਉਂਦੀ ਹੈ ਤੇ ਉਸ ਵਿਆਹ ਦੇ ਵਿੱਚ ਵੀ ਆ ਬਾਈ ਹੈ ਜਿਹੜਾ ਇਹ ਬਾਈ ਇੰਨਾ ਕੁ ਜ਼ਿਆਦਾ ਸ਼ਰਾਬ ਪੀਂਦਾ ਹੈ ਕਿ ਇਸ ਭੈਣ ਦੇ ਟੰਕੇ ਤੱਕ ਲੱਗਣ ਵਾਲੀ ਕੁੱਟਮਾਰ ਕਰਨ ਲੱਗਦਾ ਹੈ ਭੈਣ ਦੱਸਦੀ ਹੈ ਕਿ ਫਿਰ ਪਿਆਰ ਦੇ ਨਾਲ ਕਿਵੇਂ ਇਸ ਨੇ ਇਹਦੀ ਬਾਈ ਦੀ ਜ਼ਿੰਦਗੀ ਬਦਲੀ ਕਿਵੇਂ ਪਿਛਲੇ 10 ਸਾਲਾਂ ਤੋਂ ਬਾਈ ਹੁਣ ਸ਼ਰਾਬ ਪੀਣੀ ਤਾਂ ਕੀ ਸ਼ਰਾਬ ਵਾਲੇ ਦੇ ਕੋਲ ਦੀ ਵੀ ਨਹੀਂ ਲੰਗਦਾ ਇਹ ਕਹਾਣੀ ਤੁਹਾਨੂੰ ਅੱਜ ਬਹੁਤ ਹੈਰਾਨ ਕਰੂਗੀ ਕਿ ਕਿਵੇਂ ਪਿਆਰ ਦੇ ਨਾਲ ਕਿਸੇ ਵੀ ਨਸ਼ਾ ਕਰਨ ਵਾਲੇ ਨੂੰ ਕਿਸੇ ਵੀ ਬੁਰੀ ਆਦਤ ਵਾਲੇ ਬੰਦੇ ਨੂੰ ਸੁਧਾਰਿਆ ਜਾ ਸਕਦਾ ਹੈ ਜੇਕਰ ਤੁਸੀਂ ਵੀਡੀਓ ਤੇ ਪਹਿਲੀ ਵਾਰ ਆਇਓ ਤਾਂ ਵੀਡੀਓ ਨੂੰ ਲਾਈਕ ਕਰਿਓ ਜੇ ਚੈਨਲ ਤੇ ਪਹਿਲੀ ਵਾਰ ਆਇਓ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ ਤੁਹਾਡੀ ਜੋੜੀ ਬਈ ਬਹੁਤ ਮਸ਼ਹੂਰ ਹੈ ਹਾਂਜੀ ਤੇ ਬਾਈ ਨੂੰ ਵੀ ਭੈਣੇ ਤੁਸੀਂ ਆ ਨਾ ਕਰਦੇ ਰਹਿੰਦੇ ਹੋ ਮਸ਼ਹੂਰ ਹੈ ਰਿਸ਼ਤਾ ਤੁਹਾਡਾ ਕਿਵੇਂ ਜੁੜਿਆ ਸਾਨੂੰ ਇਹ ਜੋੜੀ ਬਾਰੇ ਤਾਂ ਪਤਾ ਹੈ ਰਿਸ਼ਤਾ ਕਿਵੇਂ ਜੁੜਿਆ ਦੋਸਤ ਰਿਸਤਾ ਤਾਂ ਮੁੱਛੋਲੇ ਨਹੀਂ ਕਰਾਇਆ ਰਿਸਤਾ ਮੇਰੀ ਭੈਣ ਸੀ ਸਾਹਮਣੇ ਚ ਕਕਰਾਣੇ ਦਾ ਬਚੂਲਾ ਸੀ ਉਹਨਾਂ ਨੇ ਕਰਾਇਆ ਰਿਸਤਾ ਅੱਛਾ 3000 ਰੁਪਏ ਲਿਆ ਮੇਨੂੰ ਰਿਸਤਾ ਕਰਾਇਆ 14 ਅੱਛਾ ਮਹਿੰਗਾ ਹਾਂ ਮਹਿੰਗਾ ਸੀ ਰਿਸਤਾ ਲਿਆ ਪੂਰਾ ਨਾ ਰਿਸਤਾ ਤੇ ਮੁੱਛੋਲੇ ਨਹੀਂ ਕਿਤੇ ਝੂਠ ਮਾਰਦਾ 7 ਕਿੱਲੇ ਪੈਲੇ ਆਉਂਦੀ ਇੱਕ ਘੋੜਾ ਅੱਛਾ ਉਹਨੇ ਇੱਕਾ ਕਮਰਾ ਸੀ ਤੇ ਕਿ ਦੋ ਮੰਜੇ ਸੀ ਤੇ ਮੇਰੇ ਕੋਲ ਤਾਂ ਹੈ ਹੀ ਕੋਸਮ ਨਹੀਂ ਭਾਂਡੇ ਵੀ ਨਹੀਂ ਸੀਗੇ ਅਜੀ ਦੋਪਰਾ ਇਕੱਠੇ ਸੀ ਉਦੋਂ ਮੈਨੂੰ ਵਿਆਹ ਕੇ ਛੋਟੇ ਦੇ ਘਰੇ ਲਿਆਈ ਸੀ ਤੇ ਮੈਂ ਜਦੋਂ ਉਹ ਘਰੇ ਮੈਂ ਕਰਮਾ ਲਗੇ ਆਪਣੇ ਕੋਲ ਤਾਂ ਹੀ ਤੋਂ ਰਾਤੇ ਆਈ ਸਿਸਟਮ ਇਹਦੇ ਚ ਆਹੀ ਘੋੜਿਆ ਤੇ ਆਹੀ ਕਿੱਲੇ ਮੈਂ ਕਹੇ ਇਹ ਮੇਨੂੰ ਦੀ ਸੱਤ ਮੈਂ ਕਹਾਂ ਸੱਤ ਕਿੱਲੇ ਕੋਲੇ ਨਹੀਂ 17 ਕਨਾਲਾਂ ਹੀ ਆਂ ਕੱਲੀਆਂ ਮਰਲੇ 17 ਕਨਾਲਾਂ ਵੀ ਨਹੀਂ 17 ਮਰਲੇ ਹੀ ਆ ਮੈਂ ਕਹਾਂ ਧੀ ਪੁਰੀ ਹੈ ਨਹੀਂ ਕਿ ਮੈਂ ਕਾ ਪਾਪੇ ਨਹੀਂ ਵੀ ਵੇਚ ਤਨ ਕਿੱਲੇ ਸੀ ਕਿ ਮੈਂ ਕਾ ਵਿਚਾਰਾ ਵੇਚ ਗਿਆ ਉਹਦੀ ਜ਼ਿੰਦਗੀ ਜਿਵੇਂ ਸੀਗੀ ਉਹ ਚਲਾ ਗਿਆ ਤੇ ਮੈਨੂੰ ਉਹਦੀ ਵੀ ਕੋਈ ਨਹੀਂ ਮੇਰਾ ਕੰਮ ਸੀ ਮੈਂ ਮੋਟਰਸਾਈਕਲ ਦਾ ਕੰਮ ਕਰਦਾ ਦੁਕਾਨ ਮੇਰੀ ਘਰੇ ਹੀ ਉਹਦੇ ਉੱਤੇ ਚੱਲਦਾ ਸਾਡਾ ਗੁਜ਼ਾਰਾ ਬੀ ਜਾਂਦਾ ਸੀ ਤੇ ਪਰ ਮਸ਼ਰਾਬ ਬਹੁਤ ਪਿੰਦਾ ਅੱਛਾ ਰਿਸ਼ਤਾ ਹੋ ਗਿਆ ਜਿੱਦਾਂ ਮੈਨੂੰ ਰਿਸ਼ਤਾ ਆਇਆ ਉਦੋਂ ਮੈਂ ਦਰੋਂ ਨਹੀਂ ਬੀਤੀ ਦੋ ਜੱਬ ਅੱਛਾ ਮੁਰਕੇ ਬਾਅਦ ਤੱਕੀ ਰਹਿਣਾ ਰਿਸ਼ਤਾ ਹੋਣ ਵੀ ਕੁਝ ਚ ਜਪੀ ਲੱਗਿਆ ਨਹੀਂ ਪਹਿਲਾਂ ਹੀ ਪਹਿਲਾਂ ਮੇਰੇ ਮੈਂ ਪਹਿਲਾਂ 2005 ਚ ਵਿਆਹੀ ਤੇ ਦੂਰਾ ਇਹ ਰਿਸ਼ਤਾ ਦੂਰੀਦਾਰ ਵਿਆਇਆ ਮੈਂ ਭੈਣੇ ਜਦੋਂ ਤੁਹਾਨੂੰ ਪਤਾ ਲੱਗਿਆ ਵੀ ਕੋਈ ਸੱਤ ਕਿੱਲੇ ਨਹੀਂ ਕੋਈ ਘੋੜਾ ਨਹੀਂ ਫਿਰ ਤੁਸੀਂ ਕਿਵੇਂ ਨਹੀਂ ਤਾਂ ਕੁੜੀਆਂ ਦਾ ਹੁੰਦਾ ਹੈ ਵੀ ਕੁੜੀ ਕਹਿੰਦੀ ਵੀ ਜੇ ਤੇਰੇ ਕੋਲੇ ਪੈਸਾ ਹੈ ਨਹੀਂ ਜਾਂ ਪਹਿਲਾਂ ਹੀ ਝੂਠ ਬੋਲਿਆ ਤੇ ਮੈਂ ਤਾਂ ਰਹਿਣਾ ਹੀ ਨਹੀਂ ਨਹੀਂ ਪਤਾ ਕੀ ਸੀਗਾ ਜ਼ਮੀਨ ਜਿਵੇਂ ਭਾਵੇਂ ਇਹਨਾਂ ਕੋਲ ਨਹੀਂ ਸੀਗੀ ਪਰ ਜਦੋਂ ਮੈਂ ਪਹਿਲਾਂ ਵੀ ਸੀ ਉੱਥੇ ਮੈਂ ਬਹੁਤ ਮਤਲਬ ਭੁੱਖ ਦੇਖੀ ਆ ਹਨਾ ਵੀ ਗਰੀਬੀ ਦੇਖੀ ਸੀ ਵੀ ਖਾਣ ਪੀਣ ਦੀ ਵੀ ਬਹੁਤ ਮੈਂ ਵੀ ਕਹਾਂ ਜਦੋਂ ਇਹਨਾਂ ਨਾਲ ਵਿਆਹ ਹੋਇਆ ਭਾਵੇਂ ਝੂਠ ਬੋਲਿਆ ਸੀ ਇਹਨਾਂ ਨੇ 7 ਕਿੱਲੇ ਭਾਵੇਂ ਨਹੀਂ ਵੀ ਸੀਗੇ ਪਰ ਇਹਨਾਂ ਨੇ ਮੈਨੂੰ ਕਦੀ ਭੁੱਖੀ ਨਹੀਂ ਸੌਣ ਦਿੱਤਾ ਮਤਲਬ ਖਾਣ ਪੀਣ ਦੀ ਕਮੀ ਨਹੀਂ ਆ ਦਿੱਤੀ ਵਿਦਾਸ਼ਨ ਵੀ ਇਹਨਾਂ ਨੇ ਖੁੱਲਾ ਲਿਆਉਣਾ ਇਹਨਾਂ ਦੇ ਘਰੇ ਰਾਸ਼ਨ ਸੋਦਾ ਨਾ ਇਹਨਾਂ ਨੇ ਕਦੀ ਪੁੱਛਿਆ ਨਾ ਪਹਿਲਾਂ ਜਿੱਥੇ ਵੇਈ ਸੀ ਉਹਨਾਂ ਉਹ ਮੈਨੂੰ ਹਰ ਇੱਕ ਚੀਜ਼ ਉਹਨਾਂ ਨੇ ਸਬਜ਼ੀ ਵੀ ਕਹਿਣਾ ਅੱਜ ਇੰਨੀ ਆ ਟਮਾਟਰ ਇਹਦੇ ਨਾਲ ਹੀ ਖਾ ਲੋ ਟਮਾਟਰ ਨੂੰ ਕੁੱਟ ਕੇ ਨੂਨ ਲਾ ਕੇ ਇਹਨਾਂ ਨਾਲ ਵਿਆਹ ਤੋਂ ਬਾਅਦ ਇਹਨਾਂ ਨੇ ਮੈਨੂੰ ਜਿਹੜੀ ਚੀਜ਼ ਮੈਂ ਮੰਗਣੀ ਇਹਨਾਂ ਨੇ ਉਹੀ ਖਾਣ ਨੂੰ ਰੱਖ ਦੇਣੀ ਕਦੀ ਇਹਨਾਂ ਨੇ ਇਹ ਨਹੀਂ ਵੀ ਤੂੰ ਆਹ ਵੱਧ ਖਰਾਬ ਕਰਤੀ ਤੂੰ ਆਟਾ ਖਰਾਬ ਕਰਤਾ ਦੁੱਧ ਡੋਲਤਾ ਖੰਡ ਡੋਲਤੀ ਮਤਲਬ ਨਾ ਕਿਸੇ ਚੀਜ਼ ਤੋਂ ਕਦੀ ਮੈਨੂੰ ਰੋਕਿਆ ਹੀ ਨਹੀਂ ਜੇ ਮੇਰਾ ਚੀਜ਼ ਜਿਹੜੀ ਚੀਜ਼ ਨੂੰ ਕਰਨਾ ਮੈਂ ਬਣਾ ਕੇ ਖਾ ਲੈਣੀ ਇਹ ਮੇਰਾ ਪ੍ਰਸ਼ਾਦ ਬਣਾਉਣ ਨੂੰ ਕਿ ਜੀ ਕਰਨਾ ਪ੍ਰਸ਼ਾਦ ਲਿਆ ਜਿਵੇਂ ਐਗੀ ਖਾਣੀ ਐ ਮੈਗੀ ਲਿਆ ਦੇਣੀ ਮਤਲਬ ਖਾਣ ਪੀਣ ਤੋਂ ਨਹੀਂ ਟੋਕਿਆ ਮੈਨੂੰ ਉਹ ਚੀਜ਼ ਇਹਨਾਂ ਦੀ ਵਧੀਆ ਲੱਗੀ ਇਹਨਾਂ ਨੇ ਮੈਨੂੰ ਅੱਜ ਤੀਕ ਨਹੀਂ ਕਿਸੇ ਚੀਜ਼ ਤੋਂ ਟੋਕਿਆ ਹਾਂ ਮੇਰੀ ਸਿਹਤ ਤਾਂ ਉਹ ਕਹਿ ਦਿੰਦੇ ਆ ਵੀ ਤੈਨੂੰ ਤਲਿਆ ਨਹੀਂ ਤੈਨੂੰ ਪਚਦਾ ਤੂੰ ਉਹ ਨਾ ਖਾ ਉਦਾਂ ਇਹਨਾਂ ਨੇ ਮੈਨੂੰ ਕਦੀ ਨਹੀਂ ਕਿਹਾ ਜਿਹੜੀ ਜਿਹੜੀ ਹਾਂਜੀ ਸੋ ਕੋਈ ਸ਼ਹਿਰ ਜਾਣਾ ਮੈਨੂੰ ਫੋਨ ਕਰਕੇ ਪੁੱਛਦੇ ਆ ਵੀ ਤੂੰ ਕੀ ਖਾਣਾ ਦੱਸ ਕੀ ਲਿਆ ਕੇ ਦਵਾਂ ਤੈਨੂੰ ਕੋਈ ਚੀਜ਼ ਮੰਗਵਣੀ ਕੋਈ ਫਲ ਫਰੂਟ ਜਾਂ ਕੁਝ ਪਰ ਐਦਾਂ ਨਹੀਂ ਬਈ ਜਦੋਂ ਪ੍ਰੋਬੀ ਜਦੋਂ ਤੁਸੀਂ ਕਹਿੰਦੇ ਵੀ ਮੈਂ ਮੇਰੀ ਮੈਂ ਬਹੁਤ ਜ਼ਿਆਦਾ ਦਾਰੂ ਪੀਂਦਾ ਸੀ ਫਿਰ ਜ਼ਿੰਦਗੀ ਚ ਕੀ ਬਦਲਾ ਲਿਆਂਦਾ ਭੈਣ ਨੇ ਜਾਂ ਕਿਵੇਂ ਤੁਹਾਨੂੰ ਲੱਗਿਆ ਵੀ ਜ਼ਿੰਦਗੀ ਬਦਲੂਗੀ ਤੇ ਭੈਣ ਮੈਨੂੰ ਆਦੇ ਵੀ ਦਾਰੂ ਤੋਂ ਐਂ ਪੀ ਜਾਈਂ ਅਸੀਂ ਆਥ ਨੇ ਤੁਰਨਾ ਆਉਂਦੇ ਸੀਗੇ ਤੇ ਮੇਰੇ ਕੋਲੇ ਸੀ ਅਦੀ ਆ ਜੋ ਸਾਡੇ سینੇ ਉੱਤੇ ਆ ਗਿਆ ਬਾਅਦ ਚ ਮੈਂ ਉੱਤੇ ਸੜਤੀ ਮਤਲਬ ਐ ਇੱਕ ਵਾਰ ਮੈਂ ਨਹੀਂ ਉਹ 9 ਸਾਲ ਹੋ ਗਏ ਉਦੋਂ ਬਾਅਦ ਮੈਂ ਨਹੀਂ ਕੀਤੀ ਉਹ ਲਾਸਟ ਦਾਰੂ ਸੀ ਪਰ ਮੈਂ ਨਾ ਚਰ ਪੀਂਦਾ ਰਿਆਂ ਨਾ ਸੌਦਾ ਸਾਰਾ ਕਰੇ ਪੂਰਾ ਫੇਰ دارو ਲਿਆਉਣੇ ਪਹਿਲਾ ਸੌਦਾ ਕਿਸੇ ਚੀਜ਼ ਲੋਏ ਨਹੀਂ ਵੀ ਕਿਸੇ ਦੇ ਘਰੇ ਮੰਗਣ ਜਾ। ਅਸੀਂ ਇਕੱਠੇ ਸੀਗੇ ਪਹਿਲਾਂ ਮਤਲਬ ਵੱਡੇ ਭਾਜੀ ਨਾਲ ਚਲੋ ਘਰਾਂ ਚ ਹੀ ਹੁੰਦੀਆਂ ਗੱਲਾਂ ਬਾਤਾਂ ਜਦੋਂ ਅਸੀਂ ਅੱਡ ਹੋਏ ਹਨ ਸਾਰੇ ਹੁੰਦੇ ਆ ਭੈਣ ਭਰਾ ਹਨ ਜਦੋਂ ਅਸੀਂ ਅੱਡ ਹੋਏ ਇਹਨਾਂ ਨੇ ਦੂਜੇ ਦੇਣੀ ਜਾ ਕੇ ਸਾਰਾ ਕਰਦਾ ਰਾਸ਼ਨ ਕਰਦਾ ਸਮਾਨ ਲੈਂਦਾ ਜੋ ਘਰ ਦੀ ਚੀਜ਼ ਦੀ ਜ਼ਰੂਰਤ ਸੀ 6 ਮਹੀਨਿਆਂ ਦਾ ਇਕੱਠਾ ਸੌਦਾ ਛੜਦਾ ਸੀ ਇਹਨਾਂ ਨੇ ਇਹ ਦੇਖ ਲੋ ਅੱਜ ਵੀ ਜੇ ਕੋਈ ਸੌਦਾ ਮੁੱਕਿਆ ਮੈਨੂੰ ਪਤਾ ਇਹਨੂੰ ਨਹੀਂ ਪਤਾ ਮੈਂ ਲਿਆ ਕੇ ਆਪ ਹੀ ਰਾ ਦਣਾ ਵੀ ਆ ਚੀਜ਼ ਦੋ ਹੰਦੇ ਨਾ ਨਹੀਂ ਰਹੇਗੀ ਆ ਚਾਰਾਂ ਦੀ ਰਹੇਗੀ ਜਿਵੇਂ ਖਾਣ ਦਾ ਤੇਲ ਹਰ ਇੱਕ ਚੀਜ਼ ਨਹੀਂ ਕਰ ਹਾਂ ਇਹਨੇ ਜਮਾ ਨਹੀਂ ਕਿਸੇ ਚੀਜ਼ ਇਹਨੇ ਬਸ ਆ ਵੀਡੀਓ ਚੀ ਹੈ ਇਹਨੇ ਬਣਾ ਲਿਆ ਕਰ ਲਿਆ ਕਿਉਂਕਿ ਤਾਂ ਟਾਈਮ ਉਧਰ ਹੀ ਨਹੀਂ ਨਿਕਲਦਾ ਤੇ ਮੈਨੂੰ ਇਹ ਆਂਦਾ ਵੀ ਰਾਤ ਨੂੰ ਨਾ ਕਹਦੇ ਘਰੇ ਮੰਗਣ ਉਸ ਟਾਈਮ ਸਾਡੇ ਕੋਲ ਆਇਆ ਨਾ ਉਸ ਟਾਈਮ ਪੈਸਾ ਹੈ ਸੀਗਾ ਇਹਨਾਂ ਕੋਲ ਜ਼ਮੀਨ ਸੀਗੀ ਉਹ ਵੇਚੀ ਸੀ ਇਹਨਾਂ ਨੇ ਉਸ ਟਾਈਮ ਸਾਡੇ ਕੋਲ ਪੈਸੇ ਵੀ ਸੀਗੇ ਫਿਰ ਇਹਨਾਂ ਨੇ ਇਕੱਠੇ ਇਕੱਠਾ ਮਤਲਬ 6 ਮਹੀਨੇ ਦਾ ਸੌਦਾ ਥੋੜਾ ਤਾਂ ਲਿਆ ਕੇ ਫਿਰ ਜਿਆਦਾ ਸ਼ਰਾਬ ਪੀਣ ਲੱਗ ਗਏ ਫਿਰ ਗਰੀਬੀ ਬਹੁਤ ਆ ਗਈ ਘਰੇ ਜਣੀ ਜੋ ਮਤਲਬ ਕਹ ਲੋ ਸ਼ਰਾਬ ਚ ਨਾ ਹੋਣੀ ਲੱਗ ਗਈ ਸੀ ਇਹਨਾਂ ਨੇ ਪੀ ਜਾਨੀ 7 ਦਿਨ ਪੂਰਾ ਰਾਤ ਵੀ ਇਹਨਾਂ ਨੂੰ ਸੁਰਤ ਨਹੀਂ ਸੀ ਵੀ ਮੇਰੇ ਘਰੇ ਬੱਚੇ ਆ ਹਨਾ ਵੀ ਮੈਂ ਇਹਨਾਂ ਨੂੰ ਵੀ ਕੁਝ ਲਿਆ ਕੇ ਦੇਣਾ ਉਸ ਤੋਂ ਬਾਅਦ ਬਹੁਤ ਔਖਾ ਫੇ ਮੇਰੇ ਸਰਜਰੀ ਹੋਈ ਛਾਤੀ ਦੀ ਇਧਰ ਲਈ ਬਣਤੀ ਉਸ ਟਾਈਮ ਮੇਰੀ ਮਤਲਬ ਜਦੋਂ ਹਸਪੀਟਲ ਮੈਂ ਇੱਕਦਮ ਡੈੱਡ ਹੀ ਹੋ ਗਈ ਸੀ ਗਲਤ ਇੰਜੈਕਸ਼ਨ ਲਾਤਾ ਸੀ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਥੋੜਾ ਜਿਵੇਂ ਕਹ ਲੋ ਝਟਕਾ ਲੱਗ ਗਿਆ ਹਨਾ ਵੀ ਇਹ ਤਾਂ ਗਲਤ ਹੋ ਗਿਆ ਸੀ ਕੰਮ ਫਿਰ ਉਸ ਤੋਂ ਬਾਅਦ ਸਹੀ ਹੋ ਗਏ ਫੇ ਸ਼ਰਾਬ ਛੱਡ ਗਏ ਬਈ ਇੱਕ ਐਮੀ ਬੰਦਾ ਜਿਹੜਾ ਦਾਰੂ ਪੀਂਦੇ ਆ ਉਹ ਬਹਾਨਾ ਹੁੰਦਾ ਉਹ ਆ ਇਹ ਹੀ ਕਹਿੰਦਾ ਵੀ ਸਾਡੇ ਪਿੱਕੇ ਦਾ ਨਾ ਛੁੱਟੇ ਨਾ ਛੱਡਦੀ ਆ ਤੁਸੀਂ ਕਹਿੰਦੇ ਹੋ ਵੀ ਇੱਕੇ ਦਾਮ ਛੱਡ ਕੇ ਨਾ ਕੋਈ ਕਿਵੇਂ ਕੀ ਉਹ ਇਹ ਹੁੰਦਾ ਇੰਪੋਸਸੀਬਲ ਹੈਗਾ ਇਹ ਵੀ ਛੱਟ ਸਕਦੇ ਆ ਹਾਂ ਛੱਟ ਸਕਦੇ ਉਹ ਕੁਛ ਨਹੀਂ ਹੁੰਦਾ ਜਿੱਤੇ ਕਹਿੰਦੇ ਰਾਤ ਨੂੰ ਉਹਨੇ ਪ੍ਰੇਤ ਨੇ ਨਾ ਪਾਲਿਆ ਭੂਤ ਨੇ ਨਾ ਪਾਲਿਆ ਇਹ ਕਿਸੇ ਨੂੰ ਨਹੀਂ ਮੰਨਦੇ ਇਹ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਆ ਇਹਨਾਂ ਨੇ ਕਹਣਾ ਮੇਰਾ ਦਸਮ ਪਿਤਾ ਸਾਡੇ ਗੁਰੂ ਗੋਬਿੰਦ ਸਿੰਘ ਜੀ ਦਸਾਂ ਗੁਰੂਆਂ ਦੀ ਸਾਡੇ ਫੋਟੋ ਡੀ ਫੋਟੋ ਲੱਗੀ ਆ ਕਮਰੇ 'ਚ ਤੁਸੀਂ ਦੇਖੀ ਵੀ ਆ ਇਹਨਾਂ ਨੇ ਬਸ ਮੈਨੂੰ ਕਹਣਾ ਮੈਂ ਕਹਣਾ ਤੁਸੀਂ ਕੁਝ ਕਰ ਲਓ ਕੀ ਆ ਮੈਂ ਕਹ ਆਪਣੇ ਘਰੇ ਗਰੀਬੀ ਆ ਕੋਈ ਤੁਸੀਂ ਬਣਾਉਂਦੇ ਨਹੀਂ ਕੋਈ ਸਾਈ ਨਹੀਂ ਕਰ ਇਹਨਾਂ ਉਹ ਮੇਰਾ ਦਸਮ ਪਿਤਾ ਬੈਠਾ ਉਹਨੇ ਕਰਨਾ ਇਹਨਾਂ ਨੇ ਇੱਕੋ ਗੱਲ ਕਹਿਣੀ ਤੇ ਉਹ ਤੁਸੀਂ ਦੇਖ ਲਓ ਸੱਚੀ ਬਾਬਾ ਜੀ ਨੇ ਬਾਹਰ ਪਰੋਸ ਰੱਖ ਬਈ ਭੈਣੇ ਤੁਸੀਂ ਇਹੋ ਜੀ ਕੀ ਗੱਲ ਕਹੀ ਵੀ ਜਿਹੜੀ ਬਾਈ ਨਿੱਕੇ ਦਾ ਵੀ ਛੱਡ ਮੇਰਾ ਜਦੋਂ ਮੈਂ ਕਿਹਾ ਤਾਂ ਮੈਂ ਕੁਛ ਨਹੀਂ ਸੀ ਮੇਰੀ ਜਦੋਂ ਸਰਜਰੀ ਹੋਈ ਨਾ ਮੇਰੀ ਛਾਤੀ ਦੀ ਮੇਰੇ ਟੀਕਾ ਗਲਤ ਲੱਗ ਗਿਆ ਮੈਂ ਡੈੱਡ ਹੋ ਗਈ ਸੀ ਡਾਕਟਰਾਂ ਨੇ ਕਿਹਾ ਤਾਂ ਸੀ ਵੀ ਖਤਮ ਹੋ ਗਈ ਵੀ ਉਹ ਨਹੀਂ ਬਚਿਆ ਉਹਨੂੰ ਬਿਮਾਰੀ ਸਾਹ ਦੀ ਸੀ ਇਹ ਕਹਿੰਦੇ ਉਹਨੂੰ ਤਾਂ ਕੋਈ ਬਿਮਾਰੀ ਨਹੀਂ ਸੀ ਤੇ ਜਦੋਂ ਮਤਲਬ ਰੱਬ ਚ ਰੱਬ ਵੱਲੋਂ ਹੀ ਮੇਰੇ ਚ ਸਾਹ ਵਾਪਸ ਆਏ ਤੇ ਜਦੋਂ ਮੈਨੂੰ ਲੈ ਕੇ ਗਏ ਅੰਦਰ ਪਾਇਆ ਉੱਥੇ ਲਿਆ ਕੇ ਵਾਰਡ 'ਚ ਇਹ ਮੇਰੇ ਕੋਲੇ ਹੱਥ ਫੜ ਕੇ ਮੇਰਾ ਰੂਨ ਲੱਗ ਗਿਆ ਬਹੁਤ ਰੋਈ ਸੀ ਤੇ ਮੇਰਾ ਭਰਾ ਕੋਲੇ ਖੜਾ ਇਹਨਾਂ ਦੇ ਕਹਿੰਦਾ ਜੀਜਾ ਕੁਛ ਨਹੀਂ ਹੋਇਆ ਠੀਕ ਆ ਬਸ ਉਦੋਂ ਇਹਨਾਂ ਨੇ ਜਿਵੇਂ ਕਹਿ ਦੋ ਵੀ ਜਿਵੇਂ ਸੌਰੀ ਫੀਲ ਕੀਤੀ ਇਹਨਾਂ ਨੇ ਵੀ ਗਲਤ ਸੀ ਇਹ दारू ਪੀਂਦੇ ਸੀ ਗਲ ਸ਼ਰਾਬ ਪੀਣਾ ਘਰ ਹੀ ਖਰਾਬ ਹੁੰਦਾ ਕਲੇਸ਼ ਪੈਂਦਾ ਉਹਦੇ ਨਾਲ ਕੋਈ ਚੰਗਾ ਕੰਮ ਥੋੜੀ ਹੁੰਦਾ ਘਰ 'ਚ ਜਿਵੇਂ ਹੁਣ दारू ਪੀ ਲਈ ਇਹਨਾਂ ਨੇ ਨਜਾਇਜ਼ ਘਰੇ ਬੋਲੀ ਜਾਣਾ ਨੁਕਸਾਨ ਕਰੀ ਜਾਣਾ ਚੀਜ਼ਾਂ ਪੰਨੀ ਜਾਣੀਆਂ ਮਤਲਬ ਸ਼ਰਾਬ ਬੰਦੇ ਦਾ ਦਿਮਾਗ ਖਲਾ ਦਿੰਦੀ ਬੰਦੇ 'ਚ ਨਹੀਂ ਗਲਤੀ ਹੁੰਦੀ ਗਲਤੀ ਸ਼ਰਾਬ ਦੀ ਹੁੰਦੀ ਹੈ ਮਤਲਬ ਉਸ ਤੋਂ ਬਾਅਦ ਇਹਨਾਂ ਨੇ ਛੱਡ ਦਿੱਤੇ ਉਸ ਤੋਂ ਬਾਅਦ ਨਹੀਂ ਇਹਨਾਂ ਨੇ ਪੀ ਪਰ ਜੇ दारू ਪੀ ਕੇ ਹੀ ਲੜ ਪਏ ਜਾਵੜੀ ਲੁਧਿਆਣੇ ਹੂੰ 14 ਕਿ ਦਿਨਾਂ ਬਾਅਦ ਇਹਨਾਂ ਨੇ ਚੱਕਣਾ ਇਹਨਾਂ ਨੇ ਗੱਡੀ ਚ ਚੱਕ ਲਈ ਮੈਂ ਕਹਣਾ ਵੀ ਅੱਜ दारू ਲਈ ਪੀਂਦੇ ਅੱਜ ਇਹਨੂੰ ਲੈ ਕੇ ਆਉਂਦੇ ਜਾਵੜਾ ਨਾ ਜਾ ਕੇ ਮੈਂ ਕਹਿੰਦਾ ਪੰਚਾਇਤ ਮੈਂਬਰ ਲੈ ਕੇ ਜਾਵੜ ਦੇ ਸੀ ਮੇਰੀ ਗਲਤੀ ਸੀ ਮੈਂ दारू ਪੀਂਦਾ ਹਾਂ ਮੇਰੀ ਗਲਤੀ ਹੈ ਜੋ ਮਰਜ਼ੀ ਮਨੋ ਇਹਨਾਂ ਨੇ ਕਿਹਾ ਚੱਲ ਸੌਰੀ ਤੰਗ ਚੱਲ ਉੱਠ ਮਨਪੀ ਤੇ ਸੌਰੀ ਚੱਲਿਆ ਪਿਆਰੀ ਪਿਆਰੀ ਕਹਿੰਦੇ ਪਿਆਰੀ ਮੈਂ ਵੀ ਕਰਕੇ ਨਹੀਂ ਇਹ ਵੀ ਸਾਥ ਦਿੰਦੀ ਮੈਂ ਵੀ ਦਿੱਤਾ ਤੇ ਪਰ ਹੁਣ ਤਾਂ 9 ਸਾਲ ਹੋ ਗਏ ਤੇ ਪਰ ਮੈਂ ਤਾਂ ਜਿਹੜੇ ਪੀਂਦੇ ਉਹਨਾਂ ਨੂੰ ਇਹ ਮੈਸੇਜ ਦੇਣਾ ਵੀ ਨਹੀਂ ਸ਼ਰਾਬ ਵਿੱਚ ਕੁਛ ਨਹੀਂ ਕੋਈ ਫਾਇਦਾ ਉਹਨਾਂ ਨੂੰ ਵੀ ਪਤਾ ਹੁੰਦਾ ਪੀਣ ਵਾਲੇ ਨੂੰ ਵੀ ਪਤਾ ਹੁੰਦਾ ਪਰ ਛੁੱਟਦੀ ਨਹੀਂ ਪਰ ਸਾਰਿਆਂ ਤੋਂ ਵੱਧ ਜਿਹੜਾ ਮਾੜਾ ਬੰਦਾ ਉਹ ਹੀ ਪੀਉਂਦਾ ਅੱਗੇ ਅਸੀਂ ਵਿਆਹ ਜਿਹੜਾ ਕੋਈ ਸਰਦਾ ਨਾ ਜਿਹਦਾ ਟਾਈਮpass ਵਧੀਆ ਹੁੰਦਾ ਉਹ ਐਂ ਦਾਰੂ ਨਹੀਂ ਪੀਂਦਾ ਮੈਂ ਵੀ ਕਿਉਂਕਿ ਮਾੜਾ ਹੀ ਸੀ ਮੈਂ ਵੀ ਤਾਂ ਹੀ ਐਨੀ ਪੀਂਦਾ ਸੀ ਤੇ ਪਰ ਨਹੀਂ ਮਾੜਾ ਬੰਦਾ ਉਹ ਜੋ ਹੁਣ ਕਰਨ ਪੀਂਦੇ ਆ ਵੀ ਇਹਨਾਂ ਮੈਂ ਤਾਂ ਕਹਿੰਦਾ ਸੀ ਮੇਰਾ ਵਿਆਹ ਤੇ ਤਲਾਕ ਹੋ ਕੇ ਕਰਕੇ ਮੈਂ ਲੱਗ ਗਿਆ ਪੀਣ ਮੈਂ ਤਾਂ ਇਹ ਗੱਲਾਂ ਦਾ ਹੁੰਦਾ ਤੇ ਪਰ ਭਈ ਜਦੋਂ ਛੱਡਣ ਤੇ ਆ ਮੁੜ ਕੇ ਕੋਣੀ ਤਾਂ ਇਧਰੋਂ ਹੌਸਲਾ ਹੋ ਗਿਆ ਕੋਈ ਸੱਟ ਕੋਈ ਐਵੀ ਜੀ ਦਿਮਾਗ ਚ ਵੱਜੀ ਰਾਤ ਨੂੰ ਪਏ ਅਗਲੇ ਦਿਨ ਨੂੰ ਮਾਸ ਜਿਹੜੀ ਪੀਤੀ ਥੋੜੀ ਜੀ ਉਸ ਤੋਂ ਬਾਅਦ ਮੈਂ ਦਰੂ ਨਹੀਂ ਪੀਤੀ ਹਜੇ ਲੋਕ ਵਿਸ਼ਵਾਸ ਨਹੀਂ ਕਰਦੇ ਮੇਰੇ ਤੇ ਵਿਆਹ ਜਾਂਦੇ ਨਾ ਸੀ ਆਹ ਜਾਨਦੇ ਨਾ ਉੱਥੇ ਬਿਠਾ ਲੈਂਦੇ ਇਹਨਾਂ ਨੂੰ ਜਦੋਂ ਪਹਿਲਾ ਵਿਆਹ ਜਾਂਦੀ ਸੀ ਨਾ ਮੈਂ ਘਰੇ ਆ ਜਾਂਦੀ ਸੀ ਤੇ ਮੈਨੂੰ ਫਿਕਰ ਹੁੰਦੀ ਸੀ ਵੀ ਇਹਨਾਂ ਨੂੰ ਕਿੱਦਾਂ ਲੈ ਜਾਣਾ ਕਿਉਂਕਿ ਇਹ ਤਾਂ ਬੇਸੁਰਤ ਹੁੰਦੇ ਸੀ ਲੋਕੀ ਗੱਡੀ 'ਚ ਪਾ ਕੇ ਲੈ ਜਾਂਦੇ ਸੀ ਇਹਨਾਂ ਨੂੰ ਲੈ ਕੇ ਹੁੰਦੇ ਸੀ ਫਿਰ ਜਦੋਂ ਹੁਣ ਹੁਣ ਜਦੋਂ ਜਾਈਦਾ ਵਿਆਹ 'ਚ ਬਿਠਾ ਲੈਂਦੇ ਆ ਉਹ ਹੈਰਾਨ ਹੋ ਜਾਂਦੇ ਵੀ ਸੀਰਾ ਕਿਵੇਂ ਇੱਦਾਂ ਬੈਠਾ ਹੋ ਗਿਆ ਵੀ ਸੀਰਾ ਤਾਂ ਜਿਵੇਂ ਸੋਫੇ 'ਤੇ ਬੈਠਾ ਲੋਕੀ ਹੈਰਾਨ ਹੋ ਜਾਂਦੇ ਪਿੰਡ ਦੇ ਕੋਈ ਨਹੀਂ ਯਾਰ ਤੂੰ 9 ਸਾਲ ਹੋ ਗਏ 9 ਸਾਲ ਮ ਲੱਠ ਸਾਲ ਹੋ ਗਏ ਯਾਰ ਸ਼ਰਾਬ ਸੱਚੀ ਨਹੀਂ ਪੀਂਦਾ ਮੈਂ ਇਹ ਰਮੈਂ ਨਹੀਂ ਪੀਂਦਾ ਕਿੰਨੇ ਹੁੰਦਾ ਲੋਕਾਂ ਨੂੰ ਯਕੀਨ ਹਜੇ ਨਹੀਂ ਯਕੀਨ ਨਾਲ ਕਿੰਨੇ ਸਾਲ ਹੋ ਗਏ ਮੈਨੂੰ ਤੇ ਬਈ ਹੁਣ ਜੇ ਗੱਲ ਆਪਾਂ ਕਰ ਜਾਈਏ ਤੁਹਾਡੀ ਪਤੀ ਪਤਨੀ ਦੇ ਰਿਸ਼ਤੇ ਦੀ ਤੁਸੀਂ ਕਹਿੰਦੇ ਆਂ ਵੀ ਗੁੱਸੇ ਹੋ ਕੇ ਜਾਂਦੇ ਤਾਂ ਮੈਂ ਹੀ ਫਿਰ ਮਨਾ ਕੇ ਲਾਣਾ ਚਲਾਇਆ ਸੀ ਹਾਂ ਇਹਨੇ ਨੇ ਬਣਾਇਆ ਕਰ ਨਹੀਂ ਇਹਨੇ ਨਹੀਂ ਮੈਂ ਵੀ ਕਿਉਂ ਗਲਤੀ ਮੇਰੀ ਹੁੰਦੀ ਸੀ ਜੇ ਗਲਤੀ ਨਹੀਂ ਹੁੰਦੀ ਸੀ ਗਲਤੀ ਮੇਰੀ दारू ਪੀ ਕੇ ਕੀ ਦਿੰਦੀ ਕੀ ਲੈ ਮੇਰੀ ਜਦੋਂ ਗਲਤੀ ਹੁੰਦੀ ਮੈਂ ਸੌਰੀ ਕਹਿ ਦਿੰਦੀ ਆਂ ਬੋਲ ਦੇ ਦੀ ਸੌਰੀ ਨਹੀਂ दारू ਪੀ ਕੇ ਗਲਤੀ ਮੇਰੀ ਹੁੰਦੀ ਸੀ ਪਰ ਮੈਨੂੰ ਹੀ ਨੀਵਾ ਹੋਣਾ ਪੈਂਦਾ ਪਰ ਮੈਂ ਇਹ ਗੱਲ ਨੂੰ ਆਂਦਾ ਸੀਗਾ ਵੀ ਬਿਨਾਂ दारू ਤੋਂ ਚਲੋ ਜੇ ਰੋਸ ਜੇ ਭੈਣ ਫੇਰ ਕੌਣ ਮਨਾਏ ਫੇਰ ਫੇਰ ਤਾਂ ਰੁਕਦੀ ਨਹੀਂ ਫੇਰ ਹੁਣ ਤਾਂ ਰੁਕਣ ਵਾਲਾ ਕੰਮ ਹੀ ਹੈ ਹੁਣ ਤਾਂ ਗੱਲ ਮੈਂ ਮੈਂ ਜਿਹੜੀ ਮੇਨ ਗੱਲ ਸੀ ਉਹ ਸੀ ਪਤੀ ਪਤਨੀ ਚ ਤਾਂ ਰਹਿੰਦੇ ਹੀ ਆ ਮਾੜਾ ਮੋਟਾ ਕਰਣੀ ਪੈਂਦਾ ਹੈ ਫੇਰ ਹੀ ਜ਼ਿੰਦਗੀ ਐਡਵੈਂਚਰ ਬਣਦਾ ਵਾ ਇੰਨਾ ਕ ਤਾਂ ਫੇਰ ਇੰਟਰਸਟਿੰਗ ਬਣਦੀ ਹੈ ਲਾਈਫ ਨਹੀਂ ਤੁਸੀਂ ਤੁਸੀਂ ਫਿਰ ਲੜਾਈ ਵੀ ਦਿਨ ਕਿਉਂ ਨਹੀਂ ਆਉਣ ਦਿੱਤਾ ਵੀ ਤੁਸੀਂ ਸੌਰੀ ਨਹੀਂ ਕਹੀ ਬਾਈ ਕਿਉਂਕਿ ਮੇਰੀ ਗਲਤੀ ਹੈ ਗਲਤੀ ਨਹੀਂ ਹੁੰਦੀ ਕਿਉਂਕਿ ਮੇਰੀ ਗਲਤੀ ਨਹੀਂ ਹੈ ਰਹੀ ਸੀ ਇਹ ਤਾਂ ਇਹ ਤਾਂ ਸਹੀ ਕਰ ਲੈ ਵੀ ਪਤਨੀ ਦੀ ਕਦੇ ਗਲਤੀ ਨਹੀਂ ਹੁੰਦੀ ਬਾਈ 부ਣੀ ਦੀ ਗਲਤੀ ਕਦੇ ਨਹੀਂ ਹੁੰਦੀ ਘਰ ਵਾਲੀ ਦੀ ਘਰ ਵਾਲੇ ਦੀ ਗਲਤੀ ਇਹ ਨਹੀਂ ਜਿਵੇਂ ਮੈਂ ਦਾਰੂ ਪੀਂਦਾ ਸੀ ਛੱਡ ਜਾਂਦੀ ਛੱਡ ਹੀ ਜਾਂਦੀ ਨਹੀਂ ਮੈਂ ਤਾਂ ਕੀ ਕਰਾਉਣਾ ਪੈਣੀ ਫਿਰ ਇੰਨਾ ਇੱਕ ਦੇਖੋ ਇੱਕ ਪਾਸੇ ਤਾਂ ਵੀ ਪੂਰ ਬਾਈ ਬਹੁਤ ਜ਼ਿਆਦਾ ਦਾਰੂ ਵੀ ਪੀਂਦਾ ਸੀ ਹਾਂਜੀ ਇੱਕ ਪਾਸੇ ਤੁਹਾਨੂੰ ਇਹ ਵੀ ਸੀਗਾ ਵੀ ਬਈ ਇਹਨਾਂ ਨੇ ਝੂਠ ਵੀ ਬੋਲਿਆ ਹਾਂ ਇੱਕ ਕੁੜੀ ਦੇ ਲਈ ਐਡਾ ਵੱਡਾ ਡਿਸੀਜਨ ਲੈਣਾ ਕਿੰਨਾ ਔਖਾ ਸੀਗਾ ਵੀ ਮੈਂ ਹੁਣ ਜ਼ਿੰਦਗੀ ਇਸੇ ਨਾਲ ਕੱਟੂੰਗੀ ਚਾਹੇ ਜਿਵੇਂ ਵੀ ਇਹਨੂੰ ਸੁਧਾਰ ਲੂੰਗੀ ਬਈ ਇਹਨਾਂ ਨੇ ਮੈਨੂੰ ਪਿਆਰ ਹੀ ਬਹੁ ਕੀਤਾ ਇੱਕ ਸਾਧਾ ਜਿਵੇਂ ਕਹ ਲਉਣਾ ਵੀ ਬੱਚਿਆਂ ਵਾਂਗੂ ਰੱਖਿਆ ਇਹਨਾਂ ਨੇ ਜਿਵੇਂ ਬੱਚੇ ਨੂੰ ਟ੍ਰੀਟ ਕਰਦੇ ਹਨ ਇਹ ਮੇਰੀ ਹਰ ਮਤਲਬ ਜਿੱਦ ਪੂਰੀ ਕਰਦੇ ਹਨ ਮੈਂ ਜਿੱਦ ਮੇਰੇ ਜਿਵੇਂ ਮੇਰਾ ਪਾਪਾ ਵੀ ਦੀ ਜਿੱਦ ਪੂਰੀ ਕਰਦਾ ਸੀ ਨਾ ਮੱਥੇ ਕਰੇ ਟੇਕੀ ਕਰ ਹੁਣ ਵੀ ਕਰਦੇ ਮੇਰੇ ਪਾਪਾ ਮਤਲਬ ਉਵੇਂ ਹੀ ਕਰਦੇ ਆ ਮੈਨੂੰ ਇਸ ਕਰਕੇ ਇਹਨਾਂ ਦਾ ਬਾੜਾ ਆਉਂਦਾ ਹੈ ਮੈਨੂੰ ਲੱਗਦਾ ਕਿ ਕੁੜੀ ਨੂੰ ਨਾ ਪਤੀ ਉਹੀ ਚਾਹੀਦਾ ਹੁੰਦਾ ਜਿਹਨੂੰ ਉਹਦੇ ਪਿਓ ਵਰਗਾ ਲੱਗੇ ਹਾਂ ਇਹਨਾਂ ਇਹ ਸੇਮ ਇਹ ਮੈਨੂੰ ਬੱਚਿਆਂ ਵਾਂਗੂ ਟ੍ਰੀਟ ਕਰਦੇ ਆ ਤੇ ਉਵੇਂ ਹੀ ਮੈਨੂੰ ਸਾਡੇ ਚ ਇਹ ਵੀ ਹੈ ਨਹੀਂਗਾ ਨਾ ਤਾਂ ਫੁਕਰ ਪਣਾ ਇਹਨਾਂ ਚ ਕੋਈ ਇਹਨਾਂ ਨੂੰ ਜਿਵੇਂ ਹੁਣ ਅੱਜ ਕੱਲ ਚਲੋ ਉਹ ਹੁਣ ਸਮਾਂ ਬਦਲ ਗਿਆ ਇਹ ਕੁੜੀਆਂ ਮੁੰਡੇ ਹਨਾ ਜਿਵੇਂ ਵੀ ਕਹਿ ਲਓ ਮਰ ਇੰਨਾ ਚ ਉਹ ਚੀਜ਼ ਹੈ ਨਹੀਂ ਗੀ ਵੀ ਫੁਕਰਪਣਾ ਜਿਆ ਹੈ ਨਹੀਂ ਜਿਵੇਂ ਅਸੀਂ ਕਿਤੇ ਬੈਠੇ ਆ ਵੀ ਇਹ ਹਾਂ ਪਹਿਲਾ ਵਿਆਹ ਸੀ ਜਿੱਥੇ ਵਿਆਹ ਚ ਮੇਰੇ ਮੂੰਹ ਚ ਚੀਜ਼ ਪਹਿਲੀ ਵਾਰੀ ਇਹਨਾਂ ਨੇ ਮੈਨੂੰ ਚੀਜ਼ ਚਮਚ ਨਾਲ ਖਾਈ ਨਹੀਂ ਅੱਜ ਤੱਕ ਅਸੀਂ ਇਕੱਠੇ ਰੋਟੀ ਹੈਗੇ ਵਿੱਚ ਰਖਾਲ ਕੇ ਬਾਈ ਤਾਂ ਮੂੰਹ ਚ ਪਾਈ ਹੋਏ ਅਸੀਂ ਸੰਗਦੇ ਸੀਗੇ ਅੱਗੇ ਵੀ ਨਹੀਂ ਕਮੈਂਟ ਆਉਂਦਾ ਹੁੰਦਾ ਇੱਕ ਮੈਨੂੰ ਕਮੈਂਟ ਬਹੁਤ ਜ਼ਿਆਦਾ ਆਉਂਦਾ ਵਾ ਲਾਈਵ ਚ ਪੈਣੇ ਕਹਦੇ ਬਾਈ ਨੂੰ ਆਈ ਲਵ ਯੂ ਕਿ ਲੋ ਅੱਜ ਕਹਿ ਦੋ ਫਿਰ ਬਈ ਕਹਿ ਦੋ ਯਾਰ ਅੱਜ ਭੈਣ ਦਾ ਲਾਜ ਲਾਂਭਾ ਦੁਨੀਆ ਨੂੰ ਵੀ ਹੋ ਜੂ ਪਰਦਾ ਸੰਗਤ ਦਾ ਭਾਈ ਉਹ ਨਹੀਂ ਕਹਣਗੇ ਕਦੀ ਨਹੀਂ ਕਹਣਗੇ ਮੇਰੀ ਇੱਛਾ ਹੈਗੀ ਹੈ ਮੈਂ ਕਦੇ ਨਹੀਂ ਕਿਹਾ ਨਹੀਂ ਠੀਕ ਪਰ ਦਿਲ ਚ ਹੈਗਾ ਪਰ ਨਹੀਂ ਜਬਾਨ ਤੇ ਨਹੀਂ ਪਰ ਦਿਲ ਚ ਹਾਂ ਜੇ ਮੈਨੂੰ ਇਹ ਛੱਡ ਜਾਂਦੇ ਮੈਂ ਮਰ ਜਾਣਾ ਬਸ ਮਾਂ ਜ਼ਿੰਦਗੀ ਜਿਹੜਾ ਜਗ੍ਹਾ ਤੇ ਬੈਠਾ ਮੈਂ ਮਰ ਜਾਣਾ ਇੰਨਾ ਪਿਆਰ ਦੇਖ ਲੋ ऐसे करके मैं जानती नहीं। ओशिक जान जान हो जाऊं मैं जानती नहीं। ਸਾਡੇ ਪਿੰਡ ਦਾ ਡਾਕਟਰ ਆ ਤੇ ਉਹ ਬੋਤਲ ਲਾਉਣ ਮੇਰੇ ਭਰਾ ਨੇ ਸੱਦ ਲਿਆ ਤੇ ਬੋਤਲ ਬਣਾ ਚੱਲੇ। ਉਹ ਆਂਦਾ ਯਾਰ ਇਹਨੂੰ ਸ਼ਹਿਰ ਲੈ ਜਾਓ। ਇਹ ਤਾਂ ਬੰਦਾ ਥੋੜਾ ਖਤਮ ਹੈ। ਤੇ ਤੜਕੇ ਨੂੰ ਮੈਂ ਉਹਦੇ ਕੋਲੇ ਜਾਵੜਿਆ ਉਹ ਆਂਦਾ ਯਾਰ ਤੂੰ ਤੂੰ ਕਰਕੇ ਆ ਜੇ। ਮੈਂ ਰੇਰ ਮੈਨੂੰ ਹੋਇਆ ਕਿ ਆਂਦਾ ਕੱਲ ਤੇਰੇ ਬੋਤਲ ਤੁਹਾਡੇ ਘਰੇ ਟੰਗੀ ਪਈ ਆ ਮੇਰੀ ਭਰੀ ਭرائی ਆ ਦਾ। ਮੈਨੂੰ ਮੇਰੇ ਜੇਠ ਨੇ ਮੈਂ ਕਹਾਂ ਯਾਰ ਉਹਦੇ ਪੈਸੇ ਆਂਦਾ ਪੈਸੇ ਛੱਡਾਂ ਤਾਂ ਮੈਨੂੰ ਤਾਂ ਇਹਦੀ ਵੀ ਮਰਨਾ ਜਾਵੇ ਕਿਤੇ। ਮੇਰੇ ਜੇਠ ਨੇ ਵੀਡੀਓ ਕੋਲ ਲਈ ਕਹਿੰਦਾ ਆ ਦੇਖ ਲੈ ਹਾਲਤ। ਮਨਪ੍ਰੀਤ ਦੇਖ ਲੈ ਆ ਜਾ। ਮੈਂ ਫੇਰ ਆ ਗਈ ਮੈਂ ਟ੍ਰੇਨ ਚੜ ਗਈ ਉੱਥੋਂ ਮੇਰੇ ਭਾ ਦੀ ਬਣੀ ਵੀ ਮੈਂ ਕਿਹਾ ਹਾਈ ਕੁਝ ਹੋ ਨਾ ਜਾਵੇ ਮੇਰੇ ਸੱਚੀ ਆਏ ਹੋਇਆ ਤੇ ਜਦੋਂ ਮੈਂ ਆਈ ਸਹੀ ਹੋ ਗਏ ਇਨੀ ਗੱਲ ਡਾਕਟਰ ਬੋਤਲ ਬੋਤਲ ਫਿਰ ਮੈਨੂੰ ਲੱਗਦਾ ਭੈਣੇ ਕੋਆ ਭਾਈ ਜੀ ਬੋਤਲ ਨਹੀਂ ਸਹੀ ਮੈਂ ਬੋਤਲ ਦਵਾਈ ਹੈ ਕੋਈ ਨਹੀਂ ਅਜਿਹਾ ਕੋਈ ਗੱਲ ਦਵਾਈ ਦਵਾਈ ਵੀ ਬਈ ਤੇਰੀ ਭੈਣ ਹੀ ਹੈ ਸਹੀ ਗੱਲ ਮੇਰੀ ਦਵਾਈ ਇੰਨੀ ਤਾਕਤ ਹੁੰਦੀ ਆ ਨਾ ਬਹੁਤ ਜ਼ਿਆਦਾ ਇਹ ਹੱਤ ਬਹੁਤ ਤਾਕਤ ਹੁੰਦੀ ਹੈ ਮੈਨੂੰ ਲੱਗਦਾ ਜਿਹੜੀ ਕੋਈ ਕਹਿੰਦੇ ਨੇ ਵੀ ਜਿਹੜੀਆਂ ਔਰਤਾਂ ਨੂੰ ਸ਼ਿਕਾਇਤ ਹੁੰਦੀ ਹੈ ਕਿ ਉਹ ਸੀ ਬੰਦਾ ਸਾਡੇ ਘਰ ਤੇ ਬਦਲਦਾ ਨਹੀਂ ਮੈਨੂੰ ਲੱਗਦਾ ਉਹਨਾਂ ਦੀ ਪਿਆਰ ਚ ਕਮੀ ਹਾਂ ਨਹੀਂ ਨਹੀਂ ਸਹੀ ਗੱਲ ਹੈ ਕਿ ਨਹੀਂ ਪਿਆਰ ਬੰਦੇ ਬਦਲ ਦਿੰਦਾ ਬਦਲ ਦਿੰਦਾ ਬੰਦੇ ਨੂੰ ਕਿਉਂਕਿ 22 ਦੀ ਵੱਡੀ ਐਗਜ਼ਾਮਪਲ ਕੀ ਹੈ ਜਿਹੜਾ ਇੰਨਾ 24 ਘੰਟੇ ਦਾਰੂ ਪੀਣ ਵਾਲਾ ਬੰਦਾ ਦਾਰੂ ਪੀਣ ਵਾਲਾ ਤੁਸੀਂ ਇਹ ਦੇਖੋ ਜਿਹੜਾ ਬੰਦਾ ਦਿਨ ਪਰ ਰਾਤ 250 ਦੀ ਬੋਤਲ ਉਹਨੇ ਸਵੇਰੇ ਪੀਣੀ ਦੇਖ ਲਓ ਸਵੇਰ ਤੋਂ ਹੀ ਲੱਗੇ ਰਹੇ ਹਾਂ ਸਵੇਰ ਤੋਂ ਕੜ ਕੇ ਚਾ ਰਹੇ ਹੈ ਜਿਹੜਾ ਉਹ ਅੱਜ ਮੂੰਹ ਤੇ ਦਾਰੂ ਨਹੀਂ ਧਰਦਾ ਬ ਕਿ ਕਿ ਦਵਾਈ ਲਈ ਨਾ ਕੋਸ ਨਾ ਦਵਾਈ ਤੋਂ ਕੋਈ ਬੋਤਲ ਲਵਾਈ ਅਗਲਾ ਕਹਿੰਦਾ ਯਾਰ ਮੈਂ ਤਾਂ ਤੁਹਾਨੂੰ ਦਾ ਸਰੀਰ ਡਾਉਣ ਹੋ ਗਿਆ ਨਾ 23 ਦਿਨ ਟੁੱਟਣ ਲੱਗ ਗਿਆ ਹਾਂ ਹਾਂ 23 ਦਿਨ ਇਹ ਜੇ ਲੜਕੇ ਜਾਬੜੇ 23 23 ਦਿਨ ਮੈਂ ਰੋਟੀ ਨਹੀਂ ਖਾਦਾ ਇਕੱਲੇ ਪਾਣੀ ਤੇ ਸ਼ਰਾਬ ਸ਼ਰਾਬ ਪੀਂ ਹੁਣ ਆਪਾਂ ਇਹੀ ਕਹਿੰਨੇ ਆ ਸਾਰਿਆਂ ਨੂੰ ਮੈਂ ਤਾਂ ਮੈਸੇਜ ਇਹੀ ਦੇਣਾ ਚਾਹੁੰਦੀ ਆ ਵੀ ਤੰਗੋ ਕੇ ਨਾ ਵੀ ਬੰਦਾ ਮੇਰਾ ਦਾਰੂ ਪੀਂਦਾ ਵੀ ਮੈਂ ਇਹਨੂੰ ਛੱਡ ਦੇ ਆ ਤੁਸੀਂ ਵਾਇਗਰੂ ਤੇ ਘਰ ਨਾਲੇ ਪਾਸੇ ਆਓ ਵੀ ਬੰਦੇ ਨੂੰ ਸੁਧਾਰੋ ਮੈਂ ਪਾਠ ਸ਼ੁਰੂ ਕਰਤੀ ਸੀ ਜਬਜੀ ਸਾਹਿਬ ਰਹਿਰਾਸ ਸਾਈ ਸ਼ਾਮ ਨੂੰ ਰਹਿਰਾਸ ਕਰਨਾ ਸਵੇਰ 8:00 ਕਜਬਜੀ ਸਾਹਿਬ ਮੇਰੇ ਆਦੇਜ ਪਾਠ ਕਰੀ ਜਾਂਦੇ ਮੇਰੇ ਪੀਤੀ ਮੈਂ ਦੁਕਾਨ 'ਚ ਬੈਠੇ ਰਹਿਣਾ ਮੈਂ ਅੰਦਰ ਨਾ ਆਉਣਾ ਚੱਲ ਜਾਣਾ ਹੂੰ ਚੱਲੋ ਆਪ ਦਾ ਬਾਬੇ ਨੂੰ ਤੇ ਆਈ ਨਹੀਂ ਮੈਂ ਵੀ ਬਹੁਤ ਧਿਆਉਣਾ ਦੀ ਪਰ ਜੇ ਤੁਮ ਆਪੀ ਲੈਂਦੇ ਉਦੋਂ ਨੀ ਇਹ ਜ਼ੋਫੀ ਹੁੰਦਾ ਦੀ ਹੁਣ ਵੀ ਬਹੁਤ ਧਿਆਈ ਤੈਨੂੰ ਕਈ ਗੁਰਦੁਆਰਾ ਸਾਹਿਬ ਦਿੱਲੀ ਜਾਂਦੇ ਆ ਲੋਕ ਮੇਰੇ ਤੋਂ ਨਹੀਂ ਜਾਇਦਾਂ ਪਰ ਮੈਂ ਪਾਠ ਜ਼ਰੂਰ ਕਰਾਂਗਾ ਉਰਦਰਾ ਸਾਹਿਬ ਨੇ ਜਗਰ ਦੀ ਤਾਕਤ ਨੂੰ ਬੰਦੇ ਨੂੰ ਪਹਿਚਾਣਨਾ ਚਾਹੀਦਾ ਹਾਂ ਜੀ ਨਹੀਂ ਪਿਆਰ ਦੀ ਤਾਕਤ ਏਡੀ ਤੱਕ ਦੁਨੀਆ ਦੀ ਸਭ ਤੋਂ ਤਾਕਤਵਰ ਚੀਜ਼ ਪਿਆਰ ਹੈ ਵੀ ਬੰਦਾ ਕੁਝ ਵੀ ਕਰ ਸਕਦਾ ਇਹ ਜਨਾਨੀ ਜਨਾਨੀ ਵੀ ਸਹੀ ਹੋ ਸਕਦੀ ਜੇ ਮੈਂ ਇਹਨਾਂ ਨਾਲ ਗੁੱਸੇ ਹੋ ਜਾਣਾ ਜੇ ਮੈਂ ਇਹਨਾਂ ਨਾਲ ਕਿਸੇ ਕੋਲੋਂ ਗੁੱਸੇ ਹੋ ਜਾ ਘਰੇ ਐਸਾ ਮਾੜੀ ਮੋਟੀ ਚਲੋ ਹੋ ਜਾਂਦੀ ਹੈ ਇਹਨਾਂ ਨੇ ਰਜਾਈ ਲਾ ਕੇ ਪੈ ਜਾਣਾ ਇਹਨਾਂ ਨੇ ਉੱਠਣਾ ਨਹੀਂ ਜਦੋਂ ਮੈਂ ਬੁਲਾ ਲਿਆ ਇਹਨਾਂ ਚ એનર્ਜੀ ਇਹੋ ਜੀ ਆ ਜਾਂਦੀ ਆ ਪਤਾ ਨਹੀਂ ਕੀ ਉਹਦੀ ਰਜਾਈ ਪਾ ਦਿੰਦੇ ਫਿਰ ਨਹੀਂ ਬੋਲਦੇ ਫਿਰ ਰਜਾਈ ਲਾ ਕੇ ਪੈਣ ਰ ਕੇ ਗੁੱਸੇ ਜਾ ਫਿਰ ਜਿੰਨਾ ਚਿਰ ਮੈਂ ਬੁਲਾਉਂਦੀ ਨਹੀਂ ਕਹਣਾ ਮੇਰਾ ਸਿਰ ਦੁਖੀ ਜਾਂਦਾ ਪਤਨੀ ਤੇ ਆ ਵੇਲਾ ਮੈਨੂੰ ਬੁਖਾਰ ਹੋ ਗਿਆ ਐ ਕਰਦੇ ਫਿਰ ਜਦ ਤੁਸੀਂ ਐਂ ਕਰ ਦਿੰਦੇ ਹਾਂ ਜੀ ਦੱਸੋ ਫਿਰ ਵੀ ਹੱਥ ਆਦਾ ਸਾਰਾ ਕੋਈ ਜਦ ਮੈਂ ਬੁਲਾ ਲਾਣਾ ਪਿਆਰ ਨਾਲ ਬੋਲਦੇ ਨਹੀਂ ਆ ਚੀਜ਼ ਲਿਆ ਦਿਓ ਐਂ ਕਰ ਇਹ ਸਹੀ ਹੋ ਜਾਂਦੀ ਨੇ ਬਹੁਤ ਜ਼ੋਰ ਲਾਏ ਸੀ ਛੱਡਦੇ ਇਹਨੂੰ ਬੜੇ ਨਗ ਗਲਾਂ ਦੀ ਲਾਈਆਂ ਹਾਂ ਕਿੱਦੇ ਹੋਣਿਆ ਤੂੰ ਕਿੱਧਰ ਫਸ ਗਈ ਪਹਿਣ ਵੀ ਪਹਿਲਾਂ ਖੂਚ ਨਿਕਲ ਕੇ ਬਹੁਤ ਬੰਦੇ ਸੀ ਜਿਹੜੇ ਮਜ਼ਰ ਪਏ ਸੀ ਇਹ ਕਿਸੇ ਭੱਜ ਦੇ ਪੈਸੇ ਲੋਕਾਂ ਨੂੰ ਵੀ ਹੋਇਆ ਪਰਚਾ ਵੀ ਹੋਇਆ ਮੇਰੇ ਤੇ ਇਹਦੇ ਵੱਲੋਂ ਪਰਚਾ ਵੀ ਹੈ ਉਹ ਪਰਚਾ ਗ੍ਰਾਡਿਅਮ ਦੇ ਇਹ ਵੀ ਚੱਲਦਾ ਹੈ ਮੇਰਾ ਅੱਛਾ ਗ੍ਰਾਡਿਅਮ ਦੇ ਕੇ ਚੱਲ ਪਿਆ ਮੇਰੀ ਜਵਾਨ ਤਕਰਾਈ ਫਿਰ ਮੈਂ ਲੁਧਿਆਣੇ ਵਜਿਆ अच्छा ये दिमाग भी मेनू पुलिस ने बहुत कुटया अच्छा फिर मैं इणू लेके आया डीएम ਦੇ ਦਫਤਰ ਤਾ ਉਹਦਾ ਹੀ ਤਾਂ ਚਾਹਣਾ ਹੀ ਇਹ ਚੀਜ਼ ਉਹ ਕਹਿੰਦੇ ਤੁਸੀਂ ਲੈ ਜਾਂਦੇ ਜੀ ਤੁਸੀਂ ਖੁਸ਼ ਹੋ ਠੀਕ ਆ ਫੇਰ ਸਾਡਾ ਤੋਂ ਨਿਬੜਿਆ ਹੁਣ ਮੈਂ ਕੰਜੇ ਨੂੰ ਆ ਨਾ ਮੈਂ ਮੈਂ ਬਹੁਤ ਦੂਰ ਤੀਕ ਨੰਗਿਆ ਹੋਇਆ ਮੈਂ ਕਹਤੋ ਇੱਥੇ ਅਗਲਾ ਵੇਖਣ ਨੂੰ ਲੱਗਦਾ ਨਹੀਂ ਪਰ ਇਹਨਾਂ ਨੇ ਉਸ ਟਾਈਮ ਮੈਨੂੰ ਮਾਰਿਆ ਹੀ ਬਹੁਤ ਸੀ ਮਾਰੇ ਬੋਸੀ ਮੈਂ ਮੈਂ ਗਲਤੀ ਸੀ ਮੇਰੀ ਘਰ ਮਤ ਜਾ ਕੇ ਮੰਨਿਆ ਮੈਂ ਗਲਤੀ ਹੋ ਗਈ ਉਹ ਚ ਬਹੁਤ ਬੁਰੀ ਤਰ੍ਹਾਂ ਮਾਰਿਆ ਸੀ ਤਾਰੂ ਵੀ ਤੁਸੀਂ ਨਾ ਕੋਈ ਗਲਤੀ ਹੋ ਗਈ ਮੈਂ ਕਿਉਂਕਿ ਉਹਨਾਂ ਨੂੰ ਸੁਰਤ ਹੀ ਨਹੀਂ ਸੀ ਸ਼ਰਾਬ ਨਾਲ ਰੱਜੇ ਸੀ ਨਹੀਂ ਉਹ ਤਾਂ ਪਤਾ ਨਹੀਂ ਲੱਗਦਾ ਬੰਦੇ ਨੂੰ ਤੇ ਪਰੋਂ ਮੈਂ ਬਾਤ ਇਹ ਗੱਲਾਂ ਮੰਨ ਕੇ ਇਹਨੂੰ ਲਿਆ ਯਾਰ ਪਰ ਮੈਂ ਬਹੁਤ ਲੋਕਾਂ ਨੂੰ ਸਮਝਾਉਣਾ ਫਿਰ ਮੈਂ ਤਾਂ ਆ ਗਈ ਨਾ ਮੇਰੇ ਉਸ ਟਾਈਮ ਸੋਹਰਾ ਸਾਹਿਬ ਦੀ ਡੈਥ ਹੋ ਗਈ ਸੀ ਉਹਨਾਂ ਦੀ ਫਿਰ ਮੈਨੂੰ ਆਣਾ ਪਿਆ ਮਤਲਬ ਮੈਂ ਸਚਕਾਰ ਤੇ ਨਹੀਂ ਪਹੁੰਚੀ ਭੋਗ ਤੇ ਜ਼ਰੂਰ ਆਈ ਸੀ ਉਸ ਚੀਜ਼ ਦਾ ਵੀ ਮੇਨਾਂ ਕਾਫੀ ਰੋਸ ਕਰਦੇ ਆ ਹੁਣ ਤੱਕ ਸਾਰੇ ਇੰਨਾਂ ਨੇ ਤਾਂ ਕਦੀ ਨਹੀਂ ਕਿਹਾ ਮੇਰੇ ਕਹਿ ਦਿੰਦੇ ਸਹੁਰੇ ਪਰਿਵਾਰ ਚ ਵੀ ਤੂੰ ਆਈ ਨਹੀਂ ਸੀ ਉਦੋਂ ਮੈਂ ਕਿਹਾ ਤੁਸੀਂ ਲੈ ਆਉਂਦੇ ਮੈਨੂੰ ਜਾ ਕੇ ਜਾਂ ਤਾਂ ਵੀ ਤੁਸੀਂ ਮੇਰੇ ਮਾਪਿਆਂ ਕੋ ਕਹਿੰਦਾ ਜੇ ਸਾਡੇ ਵੱਲੋਂ ਕਿਉਂਕਿ ਉਹਨਾਂ ਨੂੰ ਪਤਾ ਸੀ ਦੀ ਹਾਲਤ ਕੀ ਸੀ ਕਹਿੰਦੇ ਜੇ ਚਲੀ ਗਈ ਸਾਡੇ ਵੱਲੋਂ ਨਹੀਂ ਪੁੱਤ ਫਿਰ ਅਸੀਂ ਨਹੀਂ ਜਾਣਾ ਵੇ ਤੈਨੂੰ ਇੰਨਾ ਮਾਰਿਆ ਸੀ ਕਿਵੇਂ ਭੁੱਲ ਜੀ ਤੇ ਮਾਪਿਆਂ ਨੂੰ ਦੁੱਖ ਤਾਂ ਲੱਗਦਾ ਹੀ ਆ ਹਨ ਪਰ ਮੈਂ ਆਪਣੀ ਮਰਜ਼ੀ ਨਹੀਂ ਮੰਨਦੇ ਸੀ ਤਾਂ ਵੀ ਫਿਰ ਮੈਂ ਆਪਣੀ ਮਰਜ਼ੀ ਨਾਲ ਆਈ ਸੀ ਭੋਗ ਤੇ ਆਈ ਸੀ ਮੈਂ ਇਕੱਲੀ ਆਈ ਸੀ ਚੱਕਲੇ ਆ ਹਾਂਜੀ ਮੈਂ ਆਪਣੀ ਮਰਜ਼ੀ ਨਾਲ ਆਈ ਸੀ ਫਿਰ ਉਸ ਤੋਂ ਬਾਅਦ ਇਹ ਮੈਨੂੰ ਲੈ ਆਏ ਸੀ ਬਹੁਤ ਪਰ ਹੁਣ ਵੀ ਜੇ ਕੋਈ ਲੜਦੇ ਹੁੰਦੇ ਉਹਨੇ ਜੀ ਮੈਂ ਉਹਨੂੰ ਇਹ ਜਣਾ ਨਾ ਵੀ ਤੂੰ ਕਹ ਵੀ ਮੇਰੀ ਗਲਤੀ ਹੈ ਬੰਦੇ ਨੂੰ ਮੈਂ ਉਹਨੂੰ ਕਹਿੰਨਾ ਨਾ ਇਹ ਆਪਦੀ ਗਲਤੀ ਮੰਨ ਕੇ ਤੇ ਘਰ ਵਸਦਾ ਰਹਿ ਜਾਂਦਾ ਜੇ ਮੰਨ ਲਾ ਹੁਣ ਮੈਂ ਕਹਿੰਦਾ ਵੀ ਮੇਰੀ ਤਾਂ ਗਲਤੀ ਕੋਈ ਨਹੀਂ ਤੇ ਘਰ ਸਾਡਾ ਵਸਦਾ ਹੀ ਨਹੀਂ ਸੀ ਕਿਉਂਕਿ ਇਹ ਤਾਂ ਪਹਿਲਾਂ ਹੀ ਭਜਣ ਨੂੰ ਇਹਨੂੰ ਭਜਾਉਣ ਨੂੰ ਤਿਆਰ ਸੀ ਤੇ ਪਰ ਮੈਂ ਜਦੋਂ ਗਲਤੀ ਹੋਣੀ ਲੜਨਾ ਕਰਨਾ ਮੈਂ ਕਹਿੰਦਾ ਵੀ ਮੇਰੀ ਗਲਤੀ ਹੈ ਇੱਕ ਜਣਾ ਗਲਤੀ ਮੰਨ ਲੇ ਫਿਰ ਜ਼ਿੰਦਗੀ ਵਧੀਆ ਸੌਖੀ ਹੋ ਜਾਂਦੀ ਹੈ ਸੌਖੀ ਨਾ ਹਾਂ ਹੋ ਇਸ ਗੱਲ ਨਾਲ ਬਹੁਤ ਸੁਧਾਰ ਹੋ ਗਿਆ ਮੇਰੇ ਇਸ ਚੀਜ਼ ਦੀ ਸੱਚਾਈ ਨਾਲ ਮੈਂ ਕਹਿੰਦਾ ਬਈ ਬਸ ਇੱਕ ਜਣਾ ਹੀ ਇੱਕ ਜਣਾ ਮੰਨੇ ਹੋਰ ਵੀ ਦੂਜਾ ਤਾਂ ਮੰਨੇ ਹੀ ਨਾ ਹਾਂ ਉਹ ਨਹੀਂ ਨਹੀਂ ਕਹੀ ਤਾਂ ਆਮ ਹੀ ਬੰਦਾ ਕਦੇ ਵੀ ਨਹੀਂ ਗਲਤੀ ਮੰਨਦਾ ਨਹੀਂ ਆਮ ਹੀ ਬਹੁਤ ਤਲਾਕ ਹੋ ਜਾਂਦੇ ਆ ਐਗੋ ਪਿੱਛੇ ਹੀ ਹੋ ਜਾਂਦੇ ਆ ਹਾਂ ਐਡੀ ਵੀ ਕਿੱਡੀ ਕਿਗੋ ਰਿਸ਼ਤਿਆਂ ਤੋਂ ਉੱਪਰ ਤਾਂ ਨਹੀਂ ਹੁੰਦੀ ਤੇ ਪਰ ਨਹੀਂ ਮੇਤਾ ਇਹ ਗੱਲ ਮੈਂ ਬਹੁਤ ਵੱਡੀ ਗੱਲ ਆ ਨਾ ਵੀ ਨਹੀਂ ਯਾਰ ਪਰ ਇਹ ਬੱਚੇ ਹੋਣ ਜੇ ਬੱਚਾ ਹੋਵੇ ਪਲਾਂ ਜਨਾਨੀ ਦੀ ਸ਼ਰੇਆਮ ਗਲਤੀ ਆ ਤਾਂ ਵੀ ਬੰਦਾ ਕਹਦੇ ਵੀ ਮੇਰੀ ਗਲਤੀ ਆ ਤੇਰੀ ਕੋਈ ਗਲਤੀ ਨਹੀਂ ਘਰ ਵਾਸਦਾ ਰਹਿ ਜਾਂਦਾ ਗੱਲ ਆ ਵੀ ਘਰ ਉਜੜਦਾ ਨਹੀਂ ਬਈ ਫਿਰ ਜਦੋਂ ਇਹ ਟਿਕਟੋਕ ਤੇ ਆਏ ਇਨਸਟਾਗ੍ਰਾਮ ਤਾਂ ਬਹੁਤ ਮਸ਼ਹੂਰੀ ਹੈ ਫਿਰ ਉਦੋਂ ਤੁਹਾਨੂੰ ਕਹਿੰਦੇ ਹੋਣੇ ਵੀ ਕਿੱਧਰ ਲੱਗ ਗਈ ਤੇਰੀ ਘਰ ਮੈਨੂੰ ਬਹੁਤ ਜਦੋਂ ਬਾਹਰ ਨਿਕਲਣਾ ਚਾਹ ਕੰਮ ਕਰਾਉਣ ਮੋਟਰਸਾਈਕਲ ਦਾ ਕਿਸੇ ਨੂੰ ਯਾਰ ਤੇਰੇ ਘਰ ਵਾਲੀ ਗੱਲ ਵੀਡੀਓ ਤੇ ਵੇਖੀ ਸੀ ਮੈਡੀਟਾਪ ਦੇ ਤੋਂ ਟਾਉਂਦਾ ਕਿਉਂ ਨਹੀਂ ਮੈਂ ਬਈ ਰੋਕਿਆ ਰੋਕਿਆ ਜਾਂ ਤੇ ਮੜ ਕੇ ਇਹਨੂੰ ਦਿਮਾਗ ਦੀ ਟੈਨਸ਼ਨ ਜੀ ਹੋ ਗਈ ਦਵਾਈ ਲਈ ਅਸੀਂ ਫਰੀਕੋ ਮੇਰੀ ਗੱਲ ਚੋਂ ਉਹ ਦਵਾਈ 8 ਦਿਨਾਂ ਲਿਆਂਦੇ ਉਸ ਤੋਂ ਬਾਅਦ ਇਹ ਵੀਡੀਓ ਜਿਹੇ ਜੀ ਲੱਗੀ ਬਣਾਉਣਾ ਦਵਾਈ ਦੀ ਲੋੜ ਹੀ ਨਾ ਪਈ ਫਿਰ ਮੈਂ ਕਹਾਂ ਵੀ ਹੁਣ ਤੂੰ ਚੱਲ ਇਧਰਲੇ ਪਾਸੇ ਹੀ ਮੈਂ ਨਹੀਂ ਆਉਂਦਾ ਦਿਨ ਤੋਂ ਵੀ ਮੈਂ ਤੇਰੇ ਨਾਲ ਆ ਮੈਂ ਕਿਹਾ ਦੇ ਮੈਨੂੰ ਸਪੋਰਟ ਮੇਰੇ ਵੱਲੋਂ ਬਹੁਤ ਲੋਕ ਘਰ ਪਿੰਡ ਜਿਵੇਂ ਵੀ ਆਕੀ ਜਾਂਦਾ ਕੋਈ ਆਕੀ ਜਾਂ ਹੁਣ ਸਾਡੇ ਪਿੰਡ ਦੇ ਸਰਪੰਚਾ ਚਾਚੇ ਹੋਣੀ ਆ ਸਾਡੇ ਪਿੰਡ ਦੇ ਜਿਹੜੇ ਬਹੁਤ ਬੰਦੇ ਵੀਡੀਓ ਚ ਵੀ ਸਾਡੇ ਉਹ ਆਪ ਕਹਿਣਗੇ ਸਾਡੀ ਵੀਡੀਓ ਆਉਂਦੇ ਆ ਤੇ ਕਈ ਕਹਿੰਦੇ ਸਾਡੀ ਵੀਡੀਓ ਨਾ ਬਣਾਏ ਵੀ ਕਿ ਕਿ ਕੀ ਕਿਆ ਕੰਮ ਅਗਲਾ ਤਾਂ ਭਾਲਦਾ ਵੀ ਵੀਡੀਓ ਚ ਅਸੀਂ ਆਈਏ ਪਤਾ ਨਹੀਂ ਕਿ ਪੈਸੇ ਦੇ ਦੇ ਕੇ ਆਉਂਦੇ ਆ ਹਾਂਜੀ ਪੈਸੇ ਦੇ ਕੇ ਬਣਵਾਉਂਦੇ ਆ ਮੇਰੇ ਤੋਂ ਕਈ ਬੁਢੀਆਂ ਨੂੰ ਪਤਾ ਹੀ ਨਹੀਂ ਨਾ ਵੀ ਚੀਜ਼ ਕੀ ਆ ਕਿੱਥੇ ਆ